ਲੋ ਬਾਈ ਮਿੱਤਰੋ, ਜਿੰਦੇ ਦਿੱਤੇ ਆ ਖੋਲ ਤੇ ਪਾਣੀ ਪਾਈਏ। ਆ ਪਈਆਂ ਪੀਪੀਆਂ ਬਾਹਰ ਤੇ ਪਾ ਦਈਏ ਪਾਣੀ। ਪਾਣੀ ਪਾ ਕੇ ਮਿਲਦੇ ਹਾਂ। ਤਾਂ ਲੱਗਦਾ ਤਾਂ ਹੈਗਾ ਬੱਦਲਵਾਈ ਹੈਗੀ, ਸ਼ਾਇਦ ਧੁੱਪ ਕੱਢ ਲਈ। ਜੇ ਧੁੱਪ ਕੱਢੀ ਤਾਂ ਫਿਰ ਜਾਨਵਰ ਕੱਢਾਂਗੇ ਬਾਹਰ। ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ। ਲਓ ਜੀ, ਜਾਨਵਰ ਆਪਾਂ ਲੱਗ ਪਏ ਆ ਕੱਢਣ ਤੇ ਇਹ ਬਾਏ ਤੇ ਸੱਤ ਜਾਨਵਰ ਬਾਏ ਪਏ ਆ, ਚਾਰ ਉਧਰ ਜਾਲ 'ਚ, ਕੁਛ ਇੱਥੋਂ ਨਿੱਕੇ ਬੱਚੇ ਹਜੇ ਹੋਰ ਕੱਢਣੇ ਆ। ਤੇ ਕੇਰਾਂ ਆਪਾਂ ਇਹਨਾਂ ਨੂੰ ਕੋਠੇ ਤੇ ਲੈ ਚੱਲ ਗਏ ਤੇ ਫਿਰ ਉਦੋਂ ਬਾਅਦ ਵੇਹਨੇ ਆ ਕੀ ਬਣਦਾ। ਲੱਗੇ ਆ ਛੱਡਣ, ਕੱਢਤੇ ਬੱਚੇ ਬਾਹਰ ਜਿਹੜੇ ਨਿੱਕੇ ਆ, ਸਾਰੇ ਨਿੱਕੇ ਆ, ਹੁਣ ਨਹੀਂ ਰਹਿ ਗਿਆ ਕੋਈ ਨਿੱਕਾ ਵਾ, ਤਿੰਨ ਕੁ ਰਹਿ ਗਏ ਜਮਾਂ ਛੋਟੇ ਛੋਟੇ ਆ। ਲਓ ਬਾਈ ਜੀ, ਚਾਰ ਬੱਚੇ ਉੱਡੇ ਆਪਣੇ। ਇੱਕ ਤਾਂ ਕਾਲਕਾ ਹੋ ਜਾਂਦਾ, ਇੱਕ ਰੱਤਾ ਆ ਜਾਂਦਾ, ਚਾਰ ਕੀ ਉੱਡੇ ਆ ਤੇ ਬੈਠੇ ਆ ਵੇਟ ਕਰੀ ਜਾਂਦੇ, ਆ ਜਾਂਦੇ ਚਾਰ ਹੀ, ਤਿੰਨ ਆ ਜਾਂਦੇ ਤੇ ਰੱਤਾ ਉਹ ਫਿਰਦਾ ਪਰ। ਲਓ ਜੀ, ਹੁਣ ਆਪਾਂ ਜਿਹੜਾ ਆ ਬੈਠਾ ਨਾ ਆ ਬੱਚਾ, ਇਹਨੂੰ ਖੋਲਦੇ ਆ ਤੇ ਵੇਹਣੇ ਆ ਕੀ ਕਰਦਾ। ਇਹਨੂੰ ਖੋਲ ਦਿੰਨੇ ਆ ਕਿਉਂਕਿ ਮੈਨੂੰ ਜਿੱਥੋਂ ਤੱਕ ਆਈਡੀਆ ਇਹ ਆ ਬਈ ਇਹ ਪਾਸੇ ਨਹੀਂ ਜਾਂਦਾ ਕਿਤੇ। ਤੇ ਇਹਨੂੰ ਆਪਾਂ ਡੋਰ ਖੋਲ ਕੇ ਪਾਉਣੇ ਆ, ਫਿਰ ਵੇਹਣੇ ਕੀ ਬਣਦਾ। ਆਹ ਛਤਰੀ ਤੇ ਬਾਤਾ ਜੇ ਨਾ ਉੱਡਿਆ ਅੱਡਿਆ ਤਾਂ ਇਹ ਆਹ ਛਤਰੀ ਤੇ ਬੈਠਾ। ਤੇ ਆਪਣਾ ਉੱਡਦਾ ਰਹਿ ਗਿਆ ਇੱਕ ਹੀ ਬਾਈ, ਰੰਗਾ ਲਾਲ ਹਰੀ ਗੁਲਾਬੀ ਬਗਲਾ, ਇਕੱਲਾ ਉਹੀ ਰਹਿ ਗਿਆ ਉੱਡਦਾ। ਲਓ ਜੀ, ਆਪਾਂ ਹੁਣ ਵੱਢ ਲਈਏ ਪੱਠੇ ਤੇ ਆ ਡਿੱਗੀ ਜੀ ਦੋਗੀ ਵੱਢ ਲਈਏ ਤੇ ਮੁੜ ਕੇ ਇਧਰੋਂ ਜ਼ਮੀਨ ਇਧਰੋਂ ਵਾਢਾ ਲਾ ਦਿਆਂਗੇ। ਤੇ ਆਪਾਂ ਪੱਠੇ ਵੱਢ ਕੇ ਦੇਖਦੇ ਆਂ। ਤੇ ਉਹ ਝਾਲਰ ਵਾਲਾ ਬੱਚਾ ਬਾਈ ਜੱਸੇ ਕੋਲੋਂ ਜਿਹੜਾ ਆਇਆ ਸੀ, ਉਹ ਆਪਾਂ ਬਾਤਾ ਖੁੱਲਾ। ਤੇ ਹੁਣ ਆਪਾਂ ਪੱਠੇ ਵੱਢ ਕੇ ਮਿਲਦੇ ਆਂ, ਕਿਉਂਕਿ ਪੱਠਿਆਂ ਦਾ ਕੰਮ ਨਿਬੇੜ ਕੇ, ਪੱਠਿਆਂ ਦਾ ਕੰਮ ਨਿਬੜ ਗਿਆ ਤਾਂ ਸਮਝ ਲਓ ਸਾਰਾ ਕੰਮ ਹੀ ਨਿਬੜ ਗਿਆ। ਲਓ ਬਾਈ ਮਿੱਤਰੋ, ਆਪਣੇ ਪਿੰਡ ਦੋ ਕਬੂਤਰ ਬਾਹਰੋਂ ਆਏ ਫਿਰਦੇ ਆ, ਇੱਕ ਗੁਲਾਬੀ ਟੂਸਾ, ਕਾਲਾ ਟੂਸਾ ਤੇ ਗੁਲਾਬੀ ਬਗਲ ਤੇ ਕਾਲਾ ਟੂਸਾ। ਠੀਕ ਹੈ, ਦੋ ਕਬੂਤਰ ਬਾਹਰੋਂ ਆਏ ਫਿਰਦੇ ਆ, ਇੱਥੇ ਚੜੇ ਖੜੇ ਸੀ, ਇੱਥੇ ਨਿਗਾਹ ਮਾਰੀ ਮੈਂ, ਵਾਟਰ ਬਾਕਸ ਦੇ ਉੱਤੇ ਘੁੱਗ ਰਹੇ ਸੀਗੇ। ਤੇ ਜੇ ਨਿਗਾਹ ਥੱਲੇ ਆਈ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਬਣਦਾ। ਲਓ ਬਾਈ ਜੀ, ਦੋ ਥੱਬੇ ਵੱਢਤੇ ਆ ਪੱਠਿਆਂ ਦੇ ਆਪਾਂ ਤੇ ਨਾਲੇ ਨਾਲੇ ਆਪਾਂ ਆਪਦਾ ਘਰ ਦਾ ਕੰਮ ਕਰੀ ਜਾਂਦੇ ਤੇ ਨਾਲੇ ਆਪਣਾ ਕਰੀ ਜਾਂਦੇ ਸ਼ੌਂਕ ਪੂਰਾ। ਤੇ ਦਾਤੀ ਆਪਣੇ ਮੋਢੇ ਤੇ ਆ। ਤੇ ਜਿਹੜੇ ਕਬੂਤਰ ਦੋ ਬਾਹਰੋਂ ਆਏ ਆ ਭਰਾ, ਤੇ ਉਹ ਪਿੰਡ ਤੇ ਉੱਡੇ ਫਿਰਦੇ ਆ। ਆਪਾਂ ਕਿਸੇ ਦਾ ਫੜਨਾ ਤਾਂ ਹੈ ਨਹੀਂ ਬਾਈ, ਨਾ ਅੱਜ ਤੱਕ ਫੜਿਆ ਤੇ ਨਾ ਆਪਾਂ ਫੜਨਾ। ਜੇ ਆਏ ਦਿਖਾ ਜ਼ਰੂਰ ਦੇਵਾਂਗੇ, ਫੜਨਾ ਫੜਨਾ ਆਪਾਂ ਹੈ ਨਹੀਂ। ਆ ਬੈਠੇ ਆਪਣੇ ਜਾਨਵਰ ਤੇ ਪੱਠੇ ਆ ਵੱਡੇ ਪਏ ਆ। ਲਓ ਬਈ ਮਿੱਤਰੋ, ਆਪਾਂ ਪੱਠੇ ਪਾਉਣ ਲੱਗਦੇ ਸੀਗੇ ਤੇ ਪਤਾ ਨਹੀਂ ਕਾਸ ਤੋਂ ਡਰ ਕੇ ਬੱਚੇ ਉੱਡ ਗਏ ਆ। ਤੇ ਆ ਗਿਆ ਇੱਕ ਤਾਂ, ਦੋ ਆ ਤਾਂ ਫਿਰਦੇ ਆ। ਹੁਣ ਆਈ ਨਹੀਂ ਪਤਾ ਵੀ ਤਿੰਨ ਉਹ ਤਾਂ ਖੜੇ ਆ। ਹੁਣ ਆਈ ਨਹੀਂ ਪਤਾ ਵੀ ਕਿਹੜੇ ਕਿਹੜੇ ਉੱਡੇ ਆ, ਕਿਹੜੇ ਕਿਹੜੇ ਨਹੀਂ, ਕੀ ਹਿਸਾਬ ਕਿਤਾਬ ਹੋਇਆ। ਬਾਈ ਜੱਸੇ ਵਾਲਾ ਜਿਹੜਾ ਝਾਲਰ ਵਾਲਾ ਸੀ ਉਹ ਤਾਂ ਆ ਗਿਆ, ਇੱਕ ਉਹ ਪਰਾਂ ਡਿੱਗੀ ਜਾਂਦਾ ਬੱਚਾ, ਉਹ ਵੀ ਆਪਣਾ ਹੀ ਆ। ਮਾੜਾ ਜਿਹਾ ਆਉਣ ਦੇ ਘਰ ਤੇ ਇਹਨਾਂ ਨੂੰ ਬਾਉਣੇ ਆ। ਲਓ ਜੀ, ਕਬੂਤਰ ਡਰ ਕੇ ਉੱਡ ਗਏ ਸੀਗੇ। ਇੱਕ ਆ ਹੁੰਦਾ ਰੱਤਾ ਤੇ ਇੱਕ ਚੀਨਾ ਪਿੰਡ 'ਚ ਡਿੱਗ ਪਿਆ ਆਪਣਾ ਬੱਚਾ। ਤੇ ਚਾਰ ਫਿਰਦੇ ਆ, ਚਾਰ ਹੀ ਦੀਂਦੇ, ਇੱਕ ਕਲਕੱਤਾ ਨਹੀਂ ਦੀਂਦਾ ਗਾ। ਤੇ ਪੱਠੇ ਨੀਰ ਦਾ ਕੰਮ ਆਪਾਂ ਦਿੱਤਾ ਨਿਬੇੜ। ਹੁਣ ਕਿਰਾਂ ਖੁੱਡਿਆਂ ਦਾਣਾ ਪਾਣੀ ਪਾਉਣੇ ਆ, ਫਿਰ ਬਾਅਦ ਚ ਵੇਖਾਂਗੇ ਇਹਨਾਂ ਨੂੰ ਲਾਉਣ ਦੀ ਕੀ ਸਕੀਮ ਬਣਦੀ ਹੈ। ਤੇ ਉਹ ਚੀਨਾ ਬੱਚਾ ਆਪਣਾ ਡਿੱਗ ਪਿਆ, ਪਤਾ ਨਹੀਂ ਕਿੱਥੇ, ਉਹਦਾ ਕੋਈ ਪਤਾ ਨਹੀਂ। ਆਪਾਂ ਨਿੱਕੇ ਬੱਚੇ ਲੱਗੇ ਆ ਲਾਉਣ, ਚਾਰ ਪੰਜ ਉੱਡੇ ਫਿਰਦੇ ਆ, ਬਹਿ ਜਾਣਗੇ। ਇਹਨਾਂ ਨੂੰ ਦਾਣਾ ਪਾਣੀ ਪਾ ਤੇ ਖਾਣਗੇ, ਇਹਨਾਂ ਨੂੰ ਤਾੜੀਏ ਕੇਰਾਂ। ਉਸ ਤੋਂ ਬਾਅਦ ਦੇਖਦੇ ਆ ਫਿਰ ਕੀ ਬਣਦਾ। ਲਓ ਬਾਈ ਮਿੱਤਰੋ, ਆਪਾਂ ਲਏ ਆ ਨਹਾ ਧੋ ਤੇ ਬਾਈ ਜੀ ਕਾਲਕੱਤਾ ਉਹ ਡਿੱਗ ਪਿਆ ਆ, ਆ ਬੈਠਾ, ਇਹ ਡਿੱਗ ਪਿਆ। ਤੇ ਦੋ ਫਿਰਦੇ ਆ ਤੇ ਇੱਕ ਆਪਣਾ ਗਵਾਚਿਆ ਪਿਆ। ਉਹ ਪਿੰਡ 'ਚ ਦੇਖ ਕੇ ਆਉਂਦੇ ਜੇ ਲੱਭ ਗਿਆ ਤਾਂ ਕਿਤੋਂ। ਲਓ ਬਾਈ ਮਿੱਤਰੋ, ਆਪਣਾ ਜਿਹੜਾ ਇੱਕ ਬੱਚਾ ਸੀਗਾ ਉਹ ਟਾਵਰ ਤੇ ਬਹਿ ਗਿਆ। ਉਹਦੇ ਕੰਨੀਆਂ ਬੰਨੀਆਂ ਸੀਗੀਆਂ ਆ, ਵਿਚਾਲੜ ਦੇ ਪੰਜ ਖੰਭ ਬੱਧੇ ਸੀਗੇ ਤੇ ਉਹ ਉੱਡ ਗਿਆ ਤੇ ਉਹ ਬਹਿ ਗਿਆ ਟਾਵਰ ਤੇ। ਇੱਧਰੋਂ ਗਿਆ ਕਿਤੋਂ ਤੇ ਟਾਵਰ ਤੇ ਬਹਿ ਗਿਆ। ਹੁਣ ਉਹਦੇ ਸੁਬਾਹ ਹੀ ਵੇਖਾਂਗੇ, ਜੇ ਤਾਂ ਉੱਡ ਉੱਡ ਕੇ ਆਇਆ ਘਰ ਤੇ ਫਿਰ ਤਾਂ ਬਾਬੂ ਮਾਵਾਂਗੇ ਬਈ, ਦੇਖਾਂਗੇ ਛਤਰੀ ਲੱਗੀ ਪਈ ਛਤਰੀਆਂ ਤੇ। ਜੇ ਉਹ ਨਾ ਕੋਈ ਮੂੰਹ ਸਿਰ ਬਣਿਆ ਉਹਦਾ, ਫਿਰ ਕੱਲ੍ਹ ਨੂੰ ਤਾਂ ਆਊਗਾ ਹੀ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਆਹ ਬੈਠੇ ਜਿਹੜੇ ਕਬੂਤਰ ਆਪਣੇ ਬਿਮਾਰ ਆ, ਸੁੱਕਿਆ ਉਹ ਬੱਚਾ ਘੰਡ ਵਾਲਾ, ਆਹ ਬੱਚਾ ਘੰਡ ਵਾਲਾ ਸੁੱਕਿਆ ਪਿਆ ਆਹਾ, ਤੇ ਹੁਣ ਸੈੱਟ ਆ ਇਹ, ਠੀਕ ਆ। ਤੇ ਚਲੋ ਠੀਕ ਆ ਬਾਈ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।